ਯਾ ਸਣੇ ਮਸਾਲਾ।
ਸਨੀ ਦੇਖ, ਗਰਮੀ ਨਾਲ ਹੋਇਆ ਪਿਆ ਬੁਰਾ ਹਾਲ ਆ। ਬਹੁਤ ਔਖਾ ਠਾਇਆ ਸੀ ਬੰਦਾ।
ਸਿਫਤ ਹੈ ਤਾਤੀ ਤਾਤੀ ਆਤੀਆਂ ਆਤੀਆਂ ਕਰੀ ਜਾਂਦਾ ਤਾਤੀ।
ਮੁੰਡਾ ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ ਹਾ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ। ਸੋ ਤੁਹਾਡਾ ਦਿਲ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਨਵੇਂ ਵਲੌਗ ਤੇ ਨਵੀਂ ਵੀਡੀਓ ਦੇ ਵਿੱਚ। ਆ ਇੱਧਰ ਬੱਚੇ ਇਕੱਠੇ ਹੋ ਕੇ ਕਰ ਰਹੇ ਆ ਜੀ ਮਸਤੀ ਆ, ਤੁਸੀਂ ਦੇਖ ਸਕਦੇ ਹੋ। ਜਸ਼ਨ ਬੈਠਾ ਹੋਇਆ ਨਾਲ ਜੀ, ਨੰਨੀ ਪਰੀ ਤੇ ਨਾਲ ਇਹਦੀ ਮਾਸੀ ਦੇ ਬੱਚੇ ਆਏ ਆ ਦੋ, ਉਹ ਕਰ ਰਹੇ ਆ ਕਾਫੀ ਜ਼ਿਆਦਾ ਮਸਤੀਆਂ।
ਰੋਣੀ ਭਿੱਟ ਰੋਣੀ ਭਿੱਟ ਜੀ ਵੇਖ ਕਿੱਡੀ ਕੱਢਦੀ।
ਤੇ ਲਓ ਜੀ ਦੋਸਤੋ, ਆ ਆਪਾਂ ਘਰੇ ਜਿਹੜੀ Front Wali ਕੰਧ ਕੱਢ ਰਹੇ ਆ ਜੀ, ਆਪਾਂ ਸ਼ਾਰਟ ਤੇ ਆਪਾਂ ਰੀਲਜ਼ ਪਾ ਕੇ ਵੀ ਸ਼ਾਇਦ ਆਪਣੇ ਸਾਰੇ ਪਿਆਰੇ ਭੈਣ ਭਰਾਵਾਂ ਨੂੰ ਦੱਸਿਆ ਸੀ। ਤੇ ਇੱਕ ਆਪਣਾ ਸ਼ਾਰਟ ਦੇ ਵਿੱਚ ਇੱਕ ਕਮੈਂਟ ਵੀ ਆਇਆ ਸੀ, ਕਹਿੰਦਾ ਵੀਰੇ ਰੀਲ ਬਣ ਗਈ, ਹੁਣ ਪੈੜ ਤੋਂ ਥੱਲੇ ਉਤਰ ਆਓ। ਤੇ ਚਲੋ ਪ੍ਰਮਾਤਮਾ ਦੀ ਮਿਹਰ ਦੇ ਨਾਲ ਕੁਦਰਤੀ ਆਪਾਂ ਜਿਹੜਾ ਵਲੌਗ ਸ਼ੂਟ ਕਰ ਲਿਆ, ਤੇ ਹੁਣ ਹੋ ਸਕਦਾ ਜੇ ਉਹ ਵੀਰ ਦੇਖ ਲਵੇ ਤਾਂ ਬਹੁਤ ਵਧੀਆ ਗੱਲ ਆ, ਸੋ ਉਹਨੂੰ ਪਤਾ ਲੱਗ ਜੂਗਾ ਕਿ ਆਪਾਂ ਜਿਹੜਾ ਮਿਸਤਰੀ ਦਾ ਕੰਮ ਕਰ ਲੈਂਦੇ ਆ ਵੀਰੇ, ਵੀ ਇਕੱਲੀ ਰੀਲ ਬਣਾਉਣ ਵਾਸਤੇ ਆਪਾਂ ਜਿਹੜਾ ਪੈੜ ਦੇ ਉੱਪਰ ਨਹੀਂ ਖੜੇ ਸੀ। ਤੇ ਬਾਕੀ ਦਿਲੋਂ ਪਿਆਰ ਆ ਉਸ ਵੀਰ ਨੂੰ ਵੀ, ਜੋ ਉਹਨੂੰ ਚੰਗਾ ਲੱਗਿਆ ਸੋਹਣੇ ਕਹਿਤਾ ਹਨਾ। ਤੇ ਬਾਕੀ ਗਰਮੀ ਬਹੁਤ ਜ਼ਿਆਦਾ ਆ ਜੀ, ਤੇ ਅਸੀਂ ਲੱਗੇ ਹੋਏ ਆ। ਤੇ ਆ ਖੜਾ ਹੋਇਆ ਜੀ ਆਪਣਾ ਸਨੀ ਵਿਸ਼ਾਲ, ਜੋ ਕਿ ਮੇਰੀ ਪਹਿਲੀ ਆਵਾਜ਼ ਤੇ ਬੰਦਾ ਹਰ ਟਾਈਮ ਹਾਜ਼ਰ ਹੋ ਜਾਂਦਾ।
ਸਨੀ ਦੇਖ, ਗਰਮੀ ਨਾਲ ਹੋਇਆ ਪਿਆ ਬੁਰਾ ਹਾਲ ਆ। ਬਹੁਤ ਔਖਾ ਠਾਇਆ ਸੀ ਬੰਦਾ।
ਤੇ ਇੱਧਰ ਆ ਸਾਡਾ ਬਣਿਆ ਪਿਆ ਜੀ ਮਸਾਲਾ, ਤੇ ਪਾਣੀ ਦੇ ਜਿਹੜੇ ਭਾਂਡੇ ਅਸੀਂ ਭਰ ਕੇ ਰੱਖ ਚੁੱਕੇ ਆ, ਕਿਉਂਕਿ ਇੱਕ ਤਾਂ ਲਾਈਟ ਦੀ ਪ੍ਰੋਬਲਮ ਆ, ਇੱਕ ਮੋਟਰ ਦੀ ਪ੍ਰੋਬਲਮ ਆ, ਤੇ ਸਿੱਧੀ ਜੀ ਗੱਲ ਕਹੀਏ ਤਾਂ ਨਲਕੇ ਦੀ ਵੀ ਪ੍ਰੋਬਲਮ ਆ।
ਆਈ ਸੁਣਾਉਣਾ ਸੀ।
ਇਸ ਕਰਕੇ ਅਸੀਂ ਜਿਹੜੇ ਜੀ ਭਾਂਡੇ ਵਗੈਰਾ ਇੱਕ ਵਾਰੀ ਭਰ ਕੇ ਰੱਖ ਲਏ ਆ। ਅਸੀਂ ਕਿਹਾ ਵੀ ਜਦੋਂ ਲੋੜ ਪਊਗੀ ਤੇ ਚਲੋ ਆਪਾਂ ਇਹਨਾਂ ਨੂੰ ਵਰਤ ਲਾਂਗੇ ਹਨਾ। ਸੋ ਇੱਕ ਗਰਮੀ ਵੀ ਬਹੁਤ ਜ਼ਿਆਦਾ ਆ, ਤੇ ਇਸ ਕਰਕੇ ਅਸੀਂ ਪਹਿਲਾਂ ਹੀ ਆਪਣਾ ਸਾਰਾ ਬੰਦੋਬਸਤ ਕਰਕੇ ਜਿਹੜਾ ਵੀ ਤਾਂ ਜੋ ਸਾਨੂੰ ਪ੍ਰੋਬਲਮ ਨਾ ਪਵੇ। ਤੇ ਇੱਧਰ ਜਿਹੜਾ ਜੀ ਸਾਡਾ ਕੰਮ ਚੱਲ ਰਿਹਾ ਜੀ ਜੋਰਾਂ ਸ਼ੋਰਾਂ ਤੇ, ਗਰਮੀ ਬਹੁਤ ਜ਼ਿਆਦਾ, ਤੇ ਆਪਾਂ ਮਾਰ ਰਹੇ ਹਾਂ ਜੀ ਆਵਾਜ਼ਾਂ।
ਯਾ ਸਣੇ ਮਸਾਲਾ।
ਤੇ ਸਣੀ ਨੇ ਦਿੱਤੀ ਆਵਾਜ਼, ਕਹਿੰਦਾ ਵੀਰੇ ਆ ਗਿਆ ਆ ਗਿਆ। ਸੋ ਇਸ ਬੰਦੇ ਦਾ ਮੈਂ ਵੀ ਜਿਹੜਾ ਦਿਲ ਤੋਂ ਸ਼ੁਕਰੀਆ ਅਦਾ ਕਰਦਾ, ਇਸ ਬੰਦੇ ਨੇ ਮੇਰੀ ਬਹੁਤ ਹੈਲਪ ਕੀਤੀ ਹੈ। ਜਦੋਂ ਮੈਂ ਪਹਿਲਾਂ ਕਮਰਾ ਪਾਇਆ ਉਸ ਟਾਈਮ ਵੀ ਇਹਨੇ ਮੇਰੀ ਬਹੁਤ ਹੈਲਪ ਕੀਤੀ ਸਨੀ ਨੇ। ਤੇ ਹੁਣ ਵੀ ਇਹਨੂੰ ਮੈਂ ਕਿਹਾ, ਮੈਂ ਕਿਹਾ ਵੀ ਆਪਾਂ ਘਰੇ ਕੰਧ ਕੱਢਣੀ ਆ, ਸੋ ਵਿਚਾਰੇ ਨੇ ਉਦੋਂ ਹੀ ਜਿਹੜਾ ਮੈਨੂੰ ਫਟਾਫਟ ਹਾਂ ਫੜਾ ਦਿੱਤੀ। ਇਹ ਕਹਿੰਦਾ ਕੋਈ ਗੱਲ ਨਹੀਂ ਵੀਰੇ, ਆਪਾਂ ਤੁਹਾਡੇ ਲਈ ਹਰ ਟਾਈਮ ਹਾਜ਼ਰ ਹਾਂ। ਤੇ ਸਿਫਤ ਦੀ ਮੰਮਾ ਜਿਹੜੇ ਵਲੌਗ ਕਰ ਰਹੇ ਸੀ ਸ਼ੂਟ, ਕਿਉਂਕਿ ਆਪਣੇ ਕੋਲ ਤਾਂ ਇੰਨਾ ਟਾਈਮ ਨਹੀਂ ਸੀ, ਆਪਾਂ ਕੰਮ ਦੇ ਵਿੱਚ ਵਿਅਸਤ ਸੀ। ਤੇ ਪਲੀਜ਼ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸੋ ਜੇ ਕਿਹਨੂੰ ਕਿਹਨੂੰ ਪਤਾ ਸੀ ਵੀ ਜਿਹੜਾ ਮੈਂ ਮਿਸਤਰੀ ਦਾ ਚਨਾਈ ਦਾ ਕੰਮ ਕਰ ਲੈਂਦਾ ਵਾਂ। ਤੇ ਇੰਨੇ ਨੂੰ ਮੰਮੀ ਜਿਹੜੇ ਲੈ ਕੇ ਆ ਗਏ ਜੀ ਪੀਣ ਵਾਲਾ ਪਾਣੀ, ਕਿਉਂਕਿ ਗਰਮੀ ਜਿਹੜੀ ਬਹੁਤ ਜ਼ਿਆਦਾ ਸੀ। ਸੋ ਮੰਮੀ ਨੂੰ ਪਤਾ ਸੀ ਵੀ ਪਾਣੀ ਦੀ ਜਿਹੜੀ ਜ਼ਰੂਰਤ ਹੈ, ਇਸ ਕਰਕੇ ਮੰਮੀ ਪਾਣੀ ਦੀ ਗੜਵੀ ਭਰ ਲਿਆਈ ਤੇ ਨਾਲ ਸਾਨੂੰ ਪਿਆਉਣ ਲੱਗ ਗਏ ਲਿਆ ਕੇ।
ਹਾਂ ਡਾਰਲਿੰਗ, ਮੈਂ ਨਾ ਘਰੇ ਕੰਮ ਕਰੀ ਜਾਂਦਾ ਤੇ ਮੇਰੇ ਕੋਲ ਹੈ ਨਹੀਂ ਟਾਈਮ। ਮੈਂ ਤੈਨੂੰ ਐਵੇਂ ਝੂਠ ਮਾਰਾਂ? ਮੈਂ ਘਰੇ ਕੰਮ ਕਰੀ ਜਾਂਦਾ, ਮੇਰੇ ਕੋਲ ਟਾਈਮ ਹੈ ਨਹੀਂ। ਮੈਂ ਕਿਹਾ ਹਾਂ, ਤੇ ਤੈਨੂੰ ਮਿਸਤਰੀ ਕਰ ਦਿੰਦਾ ਮੈਂ ਪਤਾ ਕੋਈ।
ਤੇ ਇੰਨੇ ਨੂੰ ਜਿਹੜਾ ਜੀ ਗੁਰਸਿਫਤ ਕੌਰ ਵੀ ਉੱਠ ਚੁੱਕਿਆ ਸੀ ਤੇ ਵੱਡੀ ਭਾਬੀ ਜੀ ਨੇ ਗੁਰਸਿਫਤ ਨੂੰ ਲਿਆ ਕੇ ਫੜਾਤਾ ਜੀ ਉਹਦੀ ਮੰਮਾ ਨੂੰ।
ਭਾਬੀ ਤਾਂ ਚੜ।
ਆ ਨਹੀਂ ਮਸਾਲਾ ਕੋਈ ਨਹੀਂ, ਮੈਂ ਤੈਨੂੰ ਮਿਸਤਰੀ ਪਤਾ ਕਰ।
ਫਿਰ ਸਾਡੇ ਪੁੱਤ ਗੁਰਸਿਫਤ ਨੇ ਜੀ ਆਪਣੇ ਪਿਆਰੇ ਪਿਆਰੇ ਛੋਟੇ ਛੋਟੇ ਹੱਥਾਂ ਦੇ ਨਾਲ ਮੈਨੂੰ ਫੜਾਈਆਂ ਜੀ ਇੱਕ ਦੋ ਇੱਟਾਂ ਤੇ ਆਪਣੀ ਜਿਹੜੀ ਹੈ ਜੀ ਇੱਕ ਕੰਧ ਕੰਪਲੀਟ ਹੋ ਚੁੱਕੀ ਆ ਤੇ ਹੁਣ ਆਪਾਂ ਤਕਰੀਬਨ ਕਰਾਂਗੇ ਜੀ ਦੂਸਰੇ ਪਾਸੇ ਦੀ ਕੰਧ। ਤੇ ਲਓ ਜੀ ਮੇਰਾ ਸਿਫਤ ਨੂੰ ਦੁਬਾਰਾ ਇੱਕ ਵਾਰੀ ਫੇਰ।
ਸਿਫਤ ਤਾਤੀ ਤਾਤੀ ਆਤੀਆਂ ਆਤੀਆਂ ਕਰੀ ਜਾਂਦਾ ਤਾਤੀ ਤਾਤੀ।
ਲਾਏ ਸੁੱਤੀ ਪਈ, ਛੱਡਣ ਵਾਲੀ ਨਹੀਂ ਜਮਾ ਵੀ। ਹਾਈ ਕਰੋ, ਹਾਈ।
ਵੇਖ ਲਾ ਸਿਫਤੇ ਓਏ,
ਇੱਧਰ ਹਾਈ ਕਰੋ।
ਤੇ ਜਾ।
ਵੇਖ ਲਾ ਇੱਧਰ।
ਹਾਂ।
ਗਲੂੜੇ ਮਨੇ ਕਨੂੜੇ ਮਨੇ ਕਨੂੜੇ।
ਓਏ।
ਕਹਿਣਾ ਕਹਿਣਾ ਉਹ ਕਾਣਾ ਕਾਲਾ ਹੈ।
ਇਹਦੇ ਮਾਮੇ ਕੰਨੀ ਵੇਖਦੀ, ਕਹਿੰਦੀ ਆਹ ਕੌਣ ਟਿੱਡੇ ਵਰਗਾ।
ਆ ਵੇਖ ਲੈ, ਬਾਹਲਾ ਸੋਹਣਾ ਵੇਖ ਲੈ।
ਹਾਂ, ਕੀ ਹੈ?
ਕ ਦਸ ਦਸ ਵਜੇ ਤੱਕ ਉੱਠਦਾ ਨਹੀਂ, ਸੋਹਣੇ ਵਾਲਿਆ।
ਆਹ ਵਾਲਾ ਆਹ ਖੜਾ ਜਿਹੜਾ ਗੰਜਾ ਜਿਹਾ, ਆਹ ਜਿਹੜਾ ਗੰਜਾ ਜਿਹਾ ਖੜਾ ਝਾਕਦਾ ਵੇਖੀ ਕਿਵੇਂ ਮਾਰਨ ਵਾਲੀ ਗਾਂ
ਪਤਾ ਨਹੀਂ ਲੱਗੇ ਕਿੱਥੇ।
ਸਾਡੇ ਵਰਗੇ ਵਨ ਪੀਸ ਬਣੇ ਦੁਨੀਆ 'ਚ ਤੇ ਤੇਰੇ ਵਰਗੇ ਛੱਤੀ ਬਣੇ ਹੋਣੇ ਹਨਾ ਵੀ ਤੇ ਮਾਮਿਆਂ ਕੜਾਮਿਆਂ।
ਵਾਂਗੂ।
ਚੀਜੀ ਚੱਲੇ ਕਹਿ ਚੱਲੇ ਦੁਕਾਨ ਤੇ।
ਮੇਰੀ ਗੱਲ ਤਾਂ ਸੁਣ, ਮੈਂ ਕਹਿੰਦਾ ਸਿਫਤਾਂ ਦੇ ਕਿਹਦੇ ਕੰਨੀ ਝਾਕਾ ਬਣਾਉਣ ਵਾਲੇ ਵਾਲੇ ਆ।
ਆਲੇ ਸੱਚ ਖੜੀ ਸੀ।
ਹਾਏ,
ਤੇ ਜਿਹੜੀ ਜੀ ਗਰਮੀ ਬਹੁਤ ਜ਼ਿਆਦਾ ਸੀ, ਗਰਮੀ ਨਾਲ ਜਿਹੜਾ ਜੀ ਮੇਰਾ ਚਿਹਰਾ ਮੁਰਝਾ ਚੁੱਕਿਆ ਸੀ ਤੇ ਮੈਂ ਗੁਰਸਿਫਤ ਨਾਲ ਕਰਨ ਲੱਗ ਗਿਆ ਜੀ ਲਾਡੀਆਂ ਬਾਡੀਆਂ।
ਤੇ ਗੁਰਸਿਫਤ ਦੇ ਦਾਦਾ ਜੀ ਵੀ ਜਿਹੜੇ ਆ ਚੁੱਕੇ ਸੀ ਘਰੇ।
ਡਾਈ ਟਰੈਕਟਰ ਤੇ ਬੈਠ ਵੀਡੀਓ ਬਣਾਉਣੀ ਤੇਰੀ ਮੈਂ।
ਤੇ ਸਿਫਤ ਦੀ ਮੰਮਾ ਡੈਡੀ ਨੂੰ ਕਹਿੰਦੀ ਕਿ ਆਜੋ ਟਰੈਕਟਰ ਤੇ ਬੈਠੋ, ਅੱਜ ਤੁਹਾਡੀ ਵੀ ਵੀਡੀਓ ਬਣਾਉਂਦੇ ਆ।
ਅਸੀਂ ਸਪੈਸ਼ਲ ਪਾਣੀ ਮੰਗਾਇਆ, ਖਤਮ ਹੋ ਗਿਆ ਸਾਡੇ।
ਤੇ ਡੈਡੀ ਦੱਸਦਾ ਜਾ ਰਿਹਾ ਸੀ ਕਿ ਸਕੂਲ ਦੇ ਵਿੱਚ ਕਿਸੇ ਨੇ ਵੀਡੀਓ ਵੇਖੀ, ਵੀਡੀਓ ਦੇ ਵਿੱਚ ਡੈਡੀ ਨੂੰ ਵੇਖਿਆ ਨਾਲ ਤੇ ਉਹ ਕੁੜੀ ਕਹਿ ਰਹੀ ਸੀ ਕਿ ਅੰਕਲ ਜੀ ਇਹ ਤੁਹਾਡਾ ਮੁੰਡਾ ਆ। ਸੋ ਡੈਡੀ ਇਹ ਗੱਲ ਕਹਿ ਰਿਹਾ ਸੀਗਾ।
ਆਉਣੀ ਅੱਗੇ ਮੈਂ, ਖੜ ਜਾ, ਦੇਖ ਨਾ ਦੇ ਸੰਨੀ ਮੈਨੂੰ।
ਤੇ ਗੁਰਸਿਫਤ ਦੀ ਮੰਮਾ ਜਿਹੜੇ ਜੀ ਕੈਮਰਾ ਚਲਾ ਕੇ ਚੱਲ ਪਏ ਪਿੱਛੇ ਪਿੱਛੇ, ਡੈਡੀ ਬੈਠ ਗਏ ਟਰੈਕਟਰ ਦੇ ਉੱਪਰ। ਤੇ ਡੈਡੀ ਨੂੰ ਵੀ ਹੁਣ ਜਿਹੜਾ ਜੀ ਬਹੁਤ ਜ਼ਿਆਦਾ ਮਾਣ ਹੁੰਦਾ, ਕਿਉਂਕਿ ਜਦੋਂ ਉਹਨੂੰ ਕੋਈ ਪੁੱਛਦਾ ਆ ਕਿ ਤੇਰਾ ਬੇਟਾ ਤੇ ਤੇਰੀ ਨੂੰਹ ਜਿਹੜਾ ਜੀ ਬਹੁਤ ਵਧੀਆ ਵੀਡੀਓ ਬਣਾਉਂਦੇ ਆ, ਤੇ ਇਸ ਕਰਕੇ ਉਹਨਾਂ ਨੂੰ ਜਿਹੜਾ ਬਹੁਤ ਜ਼ਿਆਦਾ ਮਾਣ ਹੁੰਦਾ।
ਤੇ ਆ ਇੱਕ ਪਾਸੇ ਦੀ ਜਿਹੜੀ ਕੰਧ ਆ ਜੀ ਆਪਾਂ ਪ੍ਰੋਪਰ ਕਰਤੀ ਕੰਪਲੀਟ। ਤੇ ਜਿਹੜੀ ਗਰਮੀ ਬਹੁਤ ਜ਼ਿਆਦਾ ਜੀ ਆ, ਤੁਸੀਂ ਦੇਖ ਸਕਦੇ ਹੋ ਸੂਰਜ ਦੀ ਜਿਹੜੀ ਧੁੱਪ ਆ ਬਹੁਤ ਤਿੱਖੀ ਆ, ਬਹੁਤ ਜ਼ਿਆਦਾ ਤਿੱਖੀ ਆ।
ਥਾਂ ਬਹਿ ਜਾ, ਕਿਸੇ ਨੇ ਕਿਹਾ ਗਰਮੀ ਜਾ ਥਾਂ ਬਹਿ ਜਾ।
ਹੂੰ, ਤੇਰਾ ਤਾਂ ਅੰਦਰ ਹੀ ਅੰਦਰ ਮਨ ਕਹੀ ਜਾਂਦਾ ਵੀ ਇਹ ਬੈਠੇ ਤੇ ਮੈਂ ਬੈਠਾ।
ਮੈਂ ਦੋ ਵਜੇ ਅੰਦਰ ਬਹਿ ਵੀ ਆਇਆ।
ਇਹ ਲੋਕ ਐ ਨਹੀਂ ਕਹਿਣ ਗਰਮ ਕਿੱਥੇ ਚਲਾਈ ਜਾਂਦੀ ਆ, ਲੋਕ ਐ ਨਹੀਂ ਕਹਿੰਦੇ ਅੰਦਰ ਆ ਕੇ ਬਹਿ ਜਾ।
ਮੈਨੂੰ ਪਤਾ ਹੈ ਮੈਂ ਕਿਹਾ ਵਾਪਸੀ ਹੋ।
ਤੂੰ ਕੀ ਸੋਚਿਆ ਮੇਰੀ ਵੀਡੀਓ ਐਵੇਂ ਬਣ ਜੂਗੀ ਵਿਹਲੇ ਸੁੱਤੇ ਪਏ ਦੀ? ਚਲਾ ਮੰਮੀ।
ਡਿਊਟੀ ਸਪੈਸ਼ਲ।
ਲੈ ਮਨੇ ਭਰ ਪੁੱਤ ਮਸਾਲਾ, ਚੱਲ ਚੱਲ ਆਪਣਾ ਕੰਮ ਜਾਰੀ ਰੱਖ।
ਖਾਲੀ ਕਰ ਦੋ।
ਭਾਬੀ ਸਾਈਡ ਤੇ ਹੋਇਆ ਇੱਥੇ ਤੇ ਵੱਜੀ।
ਕਰੀ ਜਾਂਦੇ ਨੂੰ ਕਰੀ ਜਾਂਦੇ ਕੰਮ।
ਕਮੈਂਟ ਲੱਗ ਕਮੈਂਟ
ਤੇ ਕੱਸੀ ਦਾ ਫਿਰ ਸਿੱਧਾ ਨਾ ਸਾਫ਼ ਨਹੀਂ ਨਾ ਕਰਕੇ ਆਇਆ ਵਾ।
ਡੇਢ ਦੋ ਮਿੰਟ ਦੀ ਸ਼ੂਟ।
ਆ ਲੈ ਦਵਾ ਦਵਾ ਖਾਲੀ ਬੱਠਲ।
ਤੇ ਜਿਹੜੀ ਜੀ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਜਿਹੜਾ ਜੀ ਗੁਰਸਿਫਤ ਕੌਰ ਨੂੰ ਨਵਾ ਕੇ ਗੁਰਸਿਫਤ ਦੀ ਮੰਮਾ ਨੇ ਸਵਾ ਦਿੱਤਾ ਸੀ। ਇਹ ਬੜੇ ਆਰਾਮ ਦੇ ਨਾਲ ਸੌ ਰਿਹਾ ਸੀ ਤੇ ਕੋਲੇ ਜਿਹੜਾ ਜੀ ਇਹਦੇ ਚੱਲ ਰਿਹਾ ਸੀ ਕੂਲਰ, ਇਸ ਕਰਕੇ ਇਹਨੂੰ ਨਹੀਂ ਪਤਾ ਲੱਗ ਰਿਹਾ ਸੀ ਕਿ ਮੈਂ ਸੁੱਤਾ ਕਿੱਥੇ ਸੁੱਤਾ ਪਿਆ ਹਾਂ, ਕਿਉਂਕਿ ਕੂਲਰ ਦੀ ਠੰਡੀ ਠੰਡੀ ਹਵਾ ਦੇ ਆਨੰਦ ਦੇ ਵਿੱਚ ਇਹ ਬੜੇ ਆਰਾਮ ਨਾਲ ਸੋ ਰਿਹਾ ਸੀਗਾ ਜੀ। ਤੇ ਗੁਰਸਿਫਤ ਦੀ ਮੰਮਾ ਨੇ ਜਿਹੜੇ ਜੀ ਕੱਪੜੇ ਧੋ ਕੇ ਪਾ ਰੱਖੇ ਸੀ ਬਾਹਰ ਜੀ ਸੁੱਕਣੇ, ਤੇ ਇੱਧਰ ਦੂਜੇ ਪਾਸੇ ਜਿਹੜੇ ਜੀ ਨੰਨੇ ਮੁੰਨੇ ਬੱਚੇ ਆ ਜਿਹੜੇ ਜੀ ਖੂੰਜੇ ਦੇ ਵਿੱਚ ਲੱਗ ਕੇ ਬੈਠੇ ਹੋਏ ਸੀ, ਕਿਉਂਕਿ ਗਰਮੀ ਤੋਂ ਜਿਹੜੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਕੇ ਵਿਚਾਰੇ ਪਏ ਸੀ। ਤੇ ਕੰਮ ਕਰਦਿਆਂ ਕਰਦਿਆਂ ਨੂੰ ਤਕਰੀਬਨ ਸਾਨੂੰ ਵੱਜ ਗਿਆ ਜੀ ਡੇਢ, ਤੇ ਜਿਹੜੀ ਮੈਨੂੰ ਬਹੁਤ ਜ਼ਿਆਦਾ ਜਿਹੜੀ ਭੁੱਖ ਲੱਗੀ ਪਈ ਸੀ। ਤੇ ਸਿਫਤ ਦੀ ਮੰਮਾ ਕਹਿੰਦੀ ਵੀ ਆ ਕੇ ਫਟਾਫਟ ਤੁਸੀਂ ਜੀ ਰੋਟੀ ਖਾ ਲਓ। ਤੇ ਆਪਾਂ ਬਹੁਤੀ ਦੇਰ ਨਾ ਕਰਦੇ ਹੋਏ ਫਿਰ ਤੋੜੀ ਬੁਰਕੀ ਤੇ ਖਾਣ ਲੱਗੇ ਜੀ। ਆਹ ਲਓ ਪਿਆਰੇ ਦੋਸਤੋ, ਤੁਸੀਂ ਵੀ ਇੱਕ ਬੁਰਕੀ ਖਾ ਸਕਦੇ ਹੋ, ਕਿਉਂਕਿ ਭੁੱਖ ਨੇ ਜਿਹੜਾ ਮੇਰਾ ਕਰ ਰੱਖਿਆ ਸੀ ਬੁਰਾ ਹਾਲ, ਕਿਉਂਕਿ ਗਰਮੀ ਦੇ ਵਿੱਚ ਭੁੱਖ ਬਰਦਾਸ਼ਤ ਕਰਨੀ ਬਹੁਤ ਔਖੀ ਹੁੰਦੀ ਹੈ ਜੀ, ਤੇ ਖਾਸ ਕਰ ਉਦੋਂ ਜਦੋਂ ਆਪਾਂ ਕੰਮ ਕਰਦੇ ਹੋਈਏ। ਤੇ ਆਹ ਬਾਲਟੀ ਦੇ ਵਿੱਚ ਰੱਖਿਆ ਜੀ ਆਪਾਂ ਪਾਣੀ, ਤੇ ਇੱਧਰ ਗੁਰਸਿਫਤ ਕੌਰ ਜਿਹੜਾ ਜੀ ਸੋ ਕੇ ਉੱਠ ਚੁੱਕਿਆ ਸੀਗਾ ਤੇ ਆਪਣੀ ਦਾਦੀ ਜੀ ਦੇ ਕੋਲੇ ਖੜਾ ਕਰ ਰਿਹਾ ਸੀ ਲਾਡੀਆਂ ਬਾਡੀਆਂ। ਤੇ ਫਿਰ ਇਹਨੇ ਦੇਖਿਆ ਜੀ ਚੱਲ ਰਿਹਾ ਕੈਮਰਾ, ਤੇ ਫਿਰ ਫਟਾਫਟ ਇਹਨੇ ਦਿੱਤੀ ਜੀ ਕਿਊਟ ਜੀ ਸਮਾਈਲ ਕੈਮਰੇ ਵੱਲੇ, ਤੇ ਫਿਰ ਦੇਖਿਆ ਇਹਨੇ ਆਪਣੇ ਪਾਪਾ ਨੂੰ, ਪਾਪਾ ਵੱਲੇ ਸਮਾਈਲ ਦਿੱਤੀ।
ਹਾਂਜੀ ਪਿਆਰੇ ਦੋਸਤੋ, ਜਿਹੜੀ ਆਪਣੀ ਕੰਧ ਆ, ਕੰਧ ਹੋ ਚੁੱਕੀ ਹੈ ਜੀ ਕੰਪਲੀਟ, ਤੇ ਆਪਾਂ ਇੱਕ ਛੋਟਾ ਜਿਹਾ ਲਗਾ ਲਿੱਤਾ ਜੀ ਆਰਜੀ ਆ ਗੇਟ ਆ, ਤੁਸੀਂ ਪਿੱਛੇ ਦੇਖ ਸਕਦੇ ਹੋ। ਇੱਕ ਵਾਰੀ ਆਪਾਂ ਮਤਲਬ ਕਿ ਪਰਦਾ ਕਰਕੇ ਹਨਾ ਛੋਟਾ ਜਿਹਾ ਗੇਟ ਲਾ ਦਿੱਤਾ ਆਰਜੀ, ਤੇ ਜਦੋਂ ਹੁਣ ਸਮਾਂ ਆਇਆ ਉਦੋਂ ਆਪਾਂ ਵੱਡਾ ਗੇਟ ਲਵਾ ਲਾਂਗੇ। ਤੇ ਲਾਈਕ ਕਮੈਂਟ ਕਰਕੇ ਦੱਸਿਓ ਜਿਹੜਾ ਜੀ ਆਹ ਵਾਲਾ ਵਲੌਗ ਆ ਤੁਹਾਨੂੰ ਕਿੱਦਾਂ ਦਾ ਲੱਗਿਆ, ਤੇ ਇਸ ਤਰ੍ਹਾਂ ਦੇ ਹੋਰ ਵੀ ਪਿਆਰੇ ਪਿਆਰੇ ਵਲੌਗ ਵੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਸੋ ਦਿਲ ਤੋਂ ਸ਼ੁਕਰੀਆ ਦਾ ਜੋ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ, ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਰੱਬ ਰਾਖਾ, ਮਿਹਰਬਾਨੀ, thank you, ਸ਼ੁਕਰੀਆ, ਧੰਨਵਾਦ।